ਸਰਬੰਸਦਾਨੀ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਦੇ ਛੋਟੇ ਸਾਹਿਬਜ਼ਾਦਿਆਂ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਅਤੇ ਮਾਤਾ ਗੁਜਰ ਕੌਰ ਜੀ ਦੀ ਲਾਸਾਨੀ ਸ਼ਹਾਦਤ ਦੀ ਯਾਦ ਵਿੱਚ ਅਟਾਰੀ ਵਾਹਗਾ ਸਰਹੱਦ ਤੇ ਨਾਰਾਇਣਗੜ੍ਹ ਬਾਈਪਾਸ ਵਿਖੇ ਬਾਬਾ ਹਿੰਮਤ ਸਿੰਘ ਕਸ਼ਯਪ ਰਾਜਪੂਤ ਸੇਵਕ ਸਭਾ ਨਾਰਾਇਣਗੜ੍ਹ ਛੇਹਰਟਾ ਦੇ ਪ੍ਰਧਾਨ ਅਤੇ ਵਾਈਸ ਚੇਅਰਮੈਨ ਟਰੱਸਟ ਬਾਬਾ ਮੋਤੀ ਰਾਮ ਮਹਿਰਾ ਸ੍ਰੀ ਫਤਿਹਗੜ੍ਹ ਸਾਹਿਬ, ਕੁਲਦੀਪ ਸਿੰਘ ਜੰਮੂ ਅਤੇ ਜਨਰਲ ਸਕੱਤਰ ਰਿਸ਼ਪਾਲ ਸਿੰਘ ਚੀਚਾ ਦੀ ਅਗਵਾਈ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਲਗਾਏ 3 ਰੋਜ਼ਾ ਸਾਲਾਨਾ ਦੁੱਧ ਦੇ ਲੰਗਰਾਂ ਦੀ ਸਮਾਪਤੀ ਮੌਕੇ ਪ੍ਰਿੰਸੀਪਲ ਗਿਆਨੀ ਮੇਜਰ ਸਿੰਘ ਜੀ ਨੇ ਉਚੇਚੇ ਤੌਰ ਤੇ ਪਹੁੰਚ ਕੇ ਲੰਗਰ ਦੀ ਸੇਵਾ ਕੀਤੀ। ਇਸ ਮੌਕੇ ਪ੍ਰਿੰਸੀਪਲ ਮੇਜਰ ਸਿੰਘ ਨੇ ਕਿਹਾ ਕਿ ਛੋਟੇ ਸਾਹਿਬਜ਼ਾਦਿਆਂ ਨੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਧਰਤੀ ਤੇ ਆਪਣੇ ਸੀਸ ਉੱਪਰ ਸਿੱਖ ਕੌਮ ਦਾ ਮਹਿਲ ਉਸਾਰਿਆ ਹੈ ਤੇ ਕੌਮ ਦੇ ਉੱਚੇ ਬੁਰਜ ਦੀਆਂ ਨੀਹਾਂ ਮਜ਼ਬੂਤ ਕੀਤੀਆਂ ਹਨ। ਉਹਨਾਂ ਕਿਹਾ ਕਿ ਇਸ ਪਾਵਨ ਧਰਤੀ ਉੱਪਰ ਸਭ ਤੋਂ ਵੱਡਾ ਜ਼ੁਲਮ ਹੋਇਆ ਤੇ ਇੱਥੇ ਹੀ ਸਭ ਤੋਂ ਵੱਡਾ ਧਰਮ ਹੀ ਛੋਟੇ ਸਾਹਿਬਜ਼ਾਦਿਆਂ ਨੇ ਕਮਾਇਆ। ਮੌਕੇ ਦੇ ਜਰਵਾਣੇ ਹਾਕਮਾਂ ਨੇ ਉਹਨਾਂ ਨੂੰ ਆਪਣੇ ਧਰਮ ਵਿੱਚ ਲਿਆਉਣ ਲਈ ਹਰ ਹੀਲਾ ਵਰਤਿਆ, ਪਰ ਛੋਟੇ ਸਾਹਿਬਜ਼ਾਦਿਆਂ ਨੇ ਜਲਾਦਾਂ ਨੂੰ ਵੀ ਜਵਾਬ ਦਿੱਤਾ ਸੀ ਕਿ ਜੇ ਤੁਸੀਂ ਖਾਨਦਾਨੀ ਜਲਾਦ ਹੋ ਤਾਂ ਅਸੀਂ ਵੀ ਖਾਨਦਾਨੀ ਸ਼ਹੀਦ ਹਾਂ। ਉਹਨਾਂ ਕਿਹਾ ਕਿ ਅਣਖ ਦੀ ਖਾਤਰ ਸਾਹਿਬਜ਼ਾਦਿਆਂ ਨੇ ਆਪਣੀ ਸ਼ਹੀਦੀ ਪਾ ਦਿੱਤੀ, ਪਰ ਉਹ ਜ਼ੁਲਮ ਅੱਗੇ ਝੁਕੇ ਨਹੀਂ। ਉਹਨਾਂ ਨੇ ਸਿੱਖ ਕੌਮ ਨੂੰ ਇਕਸੁਰਤਾ, ਇਕਸਾਰਤਾ ਵਿੱਚ ਇਕੱਠੇ ਹੋਣ ਦੀ ਅਪੀਲ ਕਰਦਿਆਂ ਕਿਹਾ ਕਿ ਕੌਮ ਦੇ ਹਰ ਪਰਿਵਾਰ, ਖਾਸ ਕਰਕੇ ਮਾਤਾਵਾਂ ਨੂੰ ਆਪਣੇ ਬੱਚਿਆਂ ਨੂੰ ਬਾਣੀ ਤੇ ਇਤਿਹਾਸ ਨਾਲ ਜੋੜਨ ਲਈ ਪ੍ਰੇਰਿਤ ਕਰਨਾ ਚਾਹੀਦਾ ਹੈ। ਇਸ ਮੌਕੇ ਮੀਤ ਪ੍ਰਧਾਨ ਸੂਬੇਦਾਰ ਬਲਵਿੰਦਰ ਸਿੰਘ, ਜਨਰਲ ਸਕੱਤਰ ਰਿਸ਼ਪਾਲ ਸਿੰਘ ਚੀਚਾ, ਕੈਸ਼ੀਅਰ ਸੁਖਦੇਵ ਸਿੰਘ, ਮੈਂਬਰ ਜਸਪਾਲ ਸਿੰਘ, ਸੁਰਿੰਦਰ ਸਿੰਘ ਬਿੱਟੂ, ਸੁਰਜੀਤ ਸਿੰਘ ਫੌਜੀ, ਅਮਨਦੀਪ ਸਿੰਘ ਲਾਡੀ ਹਲਵਾਈ, ਬਾਪੂ ਮਿੰਦਰ ਸਿੰਘ, ਲਖਬੀਰ ਸਿੰਘ, ਬਲਵਿੰਦਰ ਸਿੰਘ ਬਿੱਲੂ, ਲਖਵਿੰਦਰ ਸਿੰਘ, ਤਰਸੇਮ ਸਿੰਘ ਚੰਗਿਆੜਾ, ਸੋਨੂ ਖਾਨਵਾਲਾ, ਮਾਨ ਸਿੰਘ ਵਡਾਲਾ, ਦਲਬੀਰ ਸਿੰਘ ਗੁਮਾਨਪੁਰਾ, ਸਤਨਾਮ ਸਿੰਘ ਗੋਰਾ ਮਕੈਨਿਕ, ਗੁਰਪ੍ਰੀਤ ਸਿੰਘ ਰੇਲਵੇ ਰੋਡ ਆਦਿ ਹਾਜ਼ਰ ਸਨ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦਾ ਇਹ ਮਹਾਨ ਦਿਹਾੜਾ ਕਲਗੀਧਰ ਦਸ਼ਮੇਸ਼ ਪੁੱਤਰਾ ਦੀ ਸ਼ਹਾਦਤ ਦਾ ਦਿਨ ਹੈ, 28 ਦਸੰਬਰ। ਉਹ ਛੋਟੇ ਛੋਟੇ ਲਾਲ ਅਤੇ ਬਹੁਤ ਹੀ ਸਤਿਕਾਰਯੋਗ ਸ਼ਖਸੀਅਤ, ਸਿੱਖ ਕੌਮ ਦੀ ਪਹਿਲੀ ਮਹਾਨ ਸ਼ਹੀਦ ਇਸਤਰੀ ਮਾਤਾ ਗੁਜਰ ਕੌਰ ਜੀ ਦੀ ਸ਼ਹਾਦਤ ਦਾ ਦਿਨ ਹੈ। ਮੈਂ ਕਾਵਿ ਬੋਲ ਦੇ ਨਾਲ ਦੋ ਬਚਨ ਸਾਂਝੇ ਕਰਾਂਗਾ। ਬੇਸ਼ੱਕ ਜ਼ਬਰ ਅਜ਼ਮਾਇਆ ਹੈ ਚੰਦ ਲੋਕਾਂ, ਇੱਥੇ ਸਬਰ ਵਾਲੇ ਕਹਿੰਦੇ ਬੜੇ ਹੋ ਗਏ। ਜ਼ਬਰ ਸਬਰ ਦੀ ਸਿਖਰ ਦੁਪਹਿਰ ਹੋ ਗਈ, ਲਾਲ ਦੋ ਜਦ ਨੀਹਾਂ ਵਿੱਚ ਖੜ੍ਹੇ ਹੋ ਗਏ। ਅੱਜ ਦਾ ਦਿਨ ਇਤਿਹਾਸ ਦੇ ਇੱਕ ਪਾਸੇ ਸੁਨਹਿਰੀ ਪੱਤਰਿਆਂ ਦੇ ਅੰਦਰ ਸਿੱਖ ਕੌਮ ਦਾ ਗੌਰਵਮਈ ਵਿਰਸੇ ਦਾ ਇਤਿਹਾਸਕ ਦਿਨ ਹੈ, ਦੂਸਰੇ ਪਾਸੇ ਇਸ ਦੁਨੀਆ ਦੇ ਅੰਦਰ ਉਹ ਕਾਲਾ ਦਿਨ ਹੈ ਜਦੋਂ ਕਿ ਸਮੇਂ ਦੇ ਵਕਤੀ ਝੂਠ ਨੇ ਸੱਚ ਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਤੇ ਉਹ ਮਹਾਨ ਜਿੰਦਾਂ ਕਲਗੀਧਰ ਦੇ ਵੀਰ ਸੁਪੁੱਤਰ ਧੰਨ ਧੰਨ ਬਾਬਾ ਜ਼ੋਰਾਵਰ ਸਿੰਘ, ਧੰਨ ਧੰਨ ਬਾਬਾ ਫਤਿਹ ਸਿੰਘ, ਉਹਨਾਂ ਨੇ ਸੱਚ ਤੇ ਪਹਿਰਾ ਦਿੰਦਿਆਂ ਹੋਇਆਂ, ਜ਼ੁਲਮ ਦੇ ਸਹਾਰਦਿਆਂ ਹੋਇਆਂ ਸਿੱਖੀ ਨੂੰ ਦਾਗ ਨਹੀਂ ਲੱਗਣ ਦਿੱਤਾ, ਹੱਕ ਤੇ ਸੱਚ ਦੀ ਆਵਾਜ਼ ਨੂੰ ਬੁਲੰਦ ਕਰ ਦਿੱਤਾ ਤੇ ਪੈਰ ਦੀ ਜੁੱਤੀ ਦੇ ਨਾਲ ਝੂਠ ਨੂੰ ਠੁਕਰਾ ਕੇ ਅੱਜ ਉਹ ਮਹਾਨ ਸ਼ਹਾਦਤ ਗੁਰਦੁਆਰਾ ਫਤਿਹਗੜ੍ਹ ਸਾਹਿਬ, ਅੱਜ ਜਿਸ ਦਾ ਪਹਿਲਾ ਨਾਂ ਸਰਹੰਦ ਸੀ, ਫਤਿਹਗੜ੍ਹ ਸਾਹਿਬ ਦੇ ਅੰਦਰ ਸ਼ਹਾਦਤ ਨੂੰ ਪ੍ਰਵਾਨ ਹੋ ਗਏ। ਇਸ ਸ਼ਹਾਦਤ ਦੇ ਨਾਲ ਉਹਨਾਂ ਮਹਾਨ ਸ਼ਖਸੀਅਤਾਂ, ਮਹਾਨ ਰੂਹਾਂ ਵੀ ਜੁੜੀਆਂ, ਜਿਨ੍ਹਾਂ ਨੇ ਇਹ ਸਫ਼ਰ, ਇਹ ਸ਼ਹਾਦਤ ਦੇ ਦੌਰਾਨ ਆਪਣਾ ਬੜਾ ਵੱਡਾ ਯੋਗਦਾਨ ਪਾਇਆ। ਤੇ ਉਹਨਾਂ ਵਿੱਚੋਂ ਇੱਕ ਸ਼ਖਸੀਅਤ ਭਾਈ ਮੋਤੀ ਰਾਮ ਜੀ, ਜਿਸ ਵੇਲੇ ਸੂਬੇ ਸਰਹੰਦ ਦੀ ਕੈਦ ਦੇ ਅੰਦਰ, ਜ਼ਾਲਮ ਵਜੀਦ ਖਾਨ ਦੀ ਕੈਦ ਦੇ ਅੰਦਰ ਇਹ ਛੋਟੇ ਸਾਹਿਬਜ਼ਾਦੇ ਤੇ ਮਾਤਾ ਗੁਜਰ ਕੌਰ ਜੀ ਨੂੰ ਸਰਹੰਦ ਵਿੱਚ ਠੰਡੇ ਬੁਰਜ ਦੇ ਵਿੱਚ ਇੱਕ ਤਸੀਹਾ ਦੇਣ ਵਾਸਤੇ ਕੈਦ ਕੀਤਾ ਗਿਆ ਤੇ ਉੱਥੇ ਗੁਰੂ ਪਿਆਰ ਵਾਲੀ ਰੂਹ ਧੰਨ ਧੰਨ ਬਾਬਾ ਮੋਤੀ ਰਾਮ ਜੀ, ਜੋ ਕਿ ਉਸ ਵੇਲੇ ਦਾ ਉਹਨਾਂ ਦਾ ਰਸੋਈਆ ਸੀ ਕਿ ਜੇ ਆਏ ਗਏ ਜਿਹੜੇ ਉੱਥੇ ਜੇਲ੍ਹ ਦੇ ਅੰਦਰ ਜਾਂ ਜਿਨ੍ਹਾਂ ਨੂੰ ਉੱਥੇ ਤਸੀਹੇ ਦੇਣ ਵਾਸਤੇ ਜਾਂ ਕੁਝ ਵੀ ਜ਼ਾਲਮ ਸਰਕਾਰ ਕੈਦ ਕਰਦੀ ਸੀ ਤੇ ਉਹਨਾਂ ਦੇ ਰਸਦ ਪਾਣੀ, ਪ੍ਰਸ਼ਾਦਾ ਪਾਣੀ ਛਕਾਉਣ ਦਾ ਕੰਮ ਕਰਦਾ ਸੀ। ਤੇ ਉਹਨਾਂ ਨੇ ਦੇਖਿਆ ਕਿ ਅੱਜ ਇਸ ਠੰਡੇ ਬੁਰਜ ਦੇ ਅੰਦਰ ਕਲਗੀਧਰ ਦੇ ਵੀਰ ਸੁਪੁੱਤਰ ਤੇ ਮਾਂ ਗੁਜਰ ਕੌਰ ਆਈ ਹੈ, ਉਹ ਕੈਦ ਹੈ ਤੇ ਪ੍ਰਸ਼ਾਦਾ ਲੈ ਕੇ ਗਿਆ ਹੈ। ਤੇ ਉਹ ਪ੍ਰਸ਼ਾਦਾ ਜਦੋਂ ਲੈ ਕੇ ਗਿਆ ਹੈ, ਸਰਕਾਰੀ ਪ੍ਰਸ਼ਾਦਾ ਲੈ ਕੇ ਗਿਆ ਤੇ ਮਾਂ ਗੁਜਰ ਕੌਰ ਨੇ ਨਾਂਹ ਕਰ ਦਿੱਤੀ ਕਿ ਹੋ ਸਕਦਾ ਹੈ ਜਿਵੇਂ ਕਿ ਪਿਛਲੇ ਦਿਨੀਂ ਜਦੋਂ ਗੰਗੂ ਦੇ ਘਰ ਠਹਿਰਿਆ ਤੇ ਗੰਗੂ ਨੇ ਵੀ ਜ਼ਹਿਰ ਖਵਾਉਣ ਦੀ ਕੋਸ਼ਿਸ਼ ਕੀਤੀ, ਉਹਦੀ ਮਾਂ ਨੇ ਰੋਕਣ ਦੀ ਕੋਸ਼ਿਸ਼ ਕੀਤੀ ਹੈ, ਗੰਗੂਆ ਇਹ ਕਹਿਰ ਨਾ ਕਮਾਈਂ। ਤੇ ਇਸੇ ਮਨਸਾ ਨੂੰ ਰੱਖ ਕੇ ਮਾਂ ਗੁਜਰ ਕੌਰ ਨੇ ਪ੍ਰਸ਼ਾਦੇ ਤੋਂ ਨਾਂਹ ਕਰ ਦਿੱਤੀ। ਤੇ ਉਹ ਭਾਈ ਮਹਾਨ ਸ਼ਖਸੀਅਤ ਬਾਬਾ ਮੋਤੀ ਰਾਮ ਜੀ, ਜਿਹੜੇ ਕਿ ਉਸ ਦਿਨ ਦੀ ਗੱਲ ਨਹੀਂ, ਇਹ ਪਹਿਲਾਂ ਹੀ ਗੁਰੂ ਘਰ ਨਾਲ ਜੁੜੇ ਸੀ। ਤੇ ਇਹਨਾਂ ਨੇ ਜਦੋਂ ਇਹ ਵੇਖਿਆ ਮਾਂ ਗੁਜਰ ਕੌਰ ਨੇ ਪ੍ਰਸ਼ਾਦਾ ਨਹੀਂ ਛਕਿਆ, ਤੇ ਉਹ ਫਿਰ ਘਰ ਜਾ ਕੇ ਆਪਣੀ ਪਤਨੀ ਨਾਲ, ਆਪਣੇ ਪਰਿਵਾਰ ਨਾਲ ਸਲਾਹ ਕੀਤੀ ਹੈ ਕਿ ਅੱਜ ਗੁਰੂ ਗੋਬਿੰਦ ਸਿੰਘ ਜੀ ਦੀ ਮਾਤਾ ਤੇ ਛੋਟੇ ਸਾਹਿਬਜ਼ਾਦੇ ਜਿਹੜੇ ਆ, ਉਹ ਸੂਬੇ ਦੀ ਕੈਦ ਵਿੱਚ ਨੇ ਤੇ ਘਰ ਵਿੱਚ ਸਲਾਹ ਹੋਈ ਕਿ ਹੁਣ ਸਮਾਂ ਸੋਚਣ ਦਾ ਨਹੀਂ, ਹੁਣ ਭਾਵੇਂ ਘਰ ਦੀ ਹੈ, ਪਰਿਵਾਰ ਦੀ ਹੈ, ਜਾਇਦਾਦ ਦੀ ਹੈ, ਜੋ ਕੁਝ ਵੀ ਹੋਵੇ, ਹਰ ਕਸ਼ਟ ਭਾਵੇਂ ਝੱਲਣਾ ਪਵੇ, ਪਰ ਉਹਨਾਂ ਮਹਾਨ ਬਾਬਿਆਂ ਦੀ ਸੇਵਾ ਜਿਹੜੀ ਆ ਉਹ ਕਿਸੇ ਢੰਗ ਨਾਲ ਕੀਤੀ ਜਾਵੇ। ਤੇ ਉਸ ਵੇਲੇ ਬਾਬਾ ਮੋਤੀ ਰਾਮ ਜੀ ਨੇ ਆਪਣੇ ਪਰਿਵਾਰ ਦੇ ਗਹਿਣੇ ਉਸ ਸਮੇਂ ਦੇ ਜਿਹੜੇ ਉਸ ਵੇਲੇ ਚੋਬਦਾਰ ਸੀ, ਉਹਨਾਂ ਨੂੰ ਦੇ ਕੇ ਰਿਸ਼ਵਤ ਦੇ ਤੌਰ ਤੇ 3 ਦਿਨ ਸਾਹਿਬਜ਼ਾਦੇ ਉੱਥੇ ਰਹੇ ਤੇ 3 ਦਿਨ ਉੱਥੇ ਰਹਿ ਕੇ ਉਹਨਾਂ ਨੇ ਦੁੱਧ ਦੀ ਸੇਵਾ ਕੀਤੀ। ਤੇ ਇਹ ਇਤਿਹਾਸ ਅੱਜ ਦੇ ਦਿਨ ਦੇ ਨਾਲ, ਭਾਵੇਂ ਕਿ ਉਹਨਾਂ ਦੀ ਸ਼ਹੀਦੀ ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਬਾਅਦ ਹੋਈ ਹੈ, ਪਰ ਇਹ ਇਤਿਹਾਸ ਵੀ ਅੱਜ ਉਹਨਾਂ ਦੇ ਨਾਲ ਜੁੜਦਾ ਹੈ। ਉਸ ਵੇਲੇ ਦੀਵਾਨ ਟੋਡਰਮਲ, ਜਿਨ੍ਹਾਂ ਨੇ ਇਹਨਾਂ ਮਹਾਨ ਸ਼ਖਸੀਅਤਾਂ ਦਾ ਸੰਸਕਾਰ ਕੀਤਾ, ਬਾਬਾ ਜ਼ੋਰਾਵਰ ਸਿੰਘ ਜੀ, ਬਾਬਾ ਫਤਿਹ ਸਿੰਘ ਜੀ, ਮਾਤਾ ਗੁਜਰ ਕੌਰ ਜੀ ਦਾ ਮੋਹਰਾਂ ਵਿਛਾ ਕੇ ਸੰਸਕਾਰ ਕੀਤਾ, ਤਾਂ ਉਹ ਵੀ ਅੱਜ ਦੇ ਇਤਿਹਾਸ ਦੇ ਨਾਲ ਜੁੜਦਾ ਹੈ। ਇਹ ਮਹਾਨ ਸ਼ਖਸੀਅਤਾਂ ਨੇ ਬੜਾ ਵੱਡਾ ਯੋਗਦਾਨ ਪਾਇਆ ਤੇ ਸਿੱਖ ਕੌਮ ਔਰ ਪੂਰੀ ਸੰਸਾਰ ਭਰ ਦੇ ਲੋਕ ਅੱਜ ਉਹਨਾਂ ਨੂੰ ਨਤਮਸਤਕ ਹੋ ਰਹੇ, ਉਹਨਾਂ ਨੂੰ ਕੋਟ ਕੋਟ ਪ੍ਰਣਾਮ ਕਰ ਰਹੇ। ਤੇ ਇਸੇ ਤਹਿਤ ਚੱਲਦਿਆਂ ਅੱਜ ਇੱਥੇ ਨਰਾਇਣਗੜ੍ਹ ਵਿਖੇ ਬਾਬਾ ਹਿੰਮਤ ਸਿੰਘ, ਜੋ ਭਾਈ ਪੰਜਾਂ ਪਿਆਰਿਆਂ ਦੇ ਵਿੱਚੋਂ ਹੋਏ ਨੇ, ਇਹਨਾਂ ਦਾ ਰਿਸ਼ਤਾ ਜੁੜਦਾ ਹੈ ਬਾਬਾ ਮੋਤੀ ਰਾਮ ਜੀ ਦੇ ਨਾਲ। ਤੇ ਇਹਨਾਂ ਦੀ ਸਭਾ ਦੇ ਨਾਂ ਦੇ ਉੱਤੇ ਸਾਡੇ ਬਹੁਤ ਹੀ ਸਤਿਕਾਰਯੋਗ ਵੀਰ ਕੁਲਦੀਪ ਸਿੰਘ ਜੀ ਜੰਮੂ, ਜੋ ਕਿ ਬਾਬਾ ਮੋਤੀ ਰਾਮ ਜੀ ਟਰਸਟ ਫਤਿਹਗੜ੍ਹ ਸਾਹਿਬ ਦੇ ਇਸ ਵੇਲੇ ਵਾਈਸ ਪ੍ਰਧਾਨ ਨੇ, vice chairman, sorry, vice chairman ਨੇ, ਤੇ ਇੱਧਰ ਆਪਣੀ ਬਾਬਾ ਹਿੰਮਤ ਸਿੰਘ ਦੇ ਨਾਂ ਤੇ, ਕਸ਼ਯਪ ਰਾਜਪੂਤ ਦੇ ਨਾਂ ਤੇ ਸਭਾ ਜਿਹੜੀ ਉਹ ਇੱਥੇ ਬਣਾਈ ਹੈ। ਤੇ ਉੱਥੇ ਇਹ ਬਹੁਤ ਦੇਰ ਤੋਂ, ਦੋ ਦਹਾਕਿਆਂ ਤੋਂ ਮੈਂ ਕਹਿ ਸਕਦਾ ਕਿ ਇੱਥੇ ਜਿਹੜੀਆਂ ਵੱਖ-ਵੱਖ ਸੇਵਾਵਾਂ ਜਿਹੜੀਆਂ ਉਹ ਨਿਭਾ ਰਹੇ। ਤੇ ਅੱਜ ਇਹ ਦੁੱਧ ਦਾ ਲੰਗਰ ਜਿਹੜਾ 26, 27, 28 ਨੂੰ ਅੱਜ ਆਖਰੀ ਦਿਨ ਉਹ ਦੁੱਧ ਦੀਆਂ ਸੇਵਾਵਾਂ ਇਹ ਮਹਾਨ ਸ਼ਖਸੀਅਤਾਂ ਇਲਾਕੇ ਦੇ ਵੀਰਾਂ ਦੇ ਸਹਿਯੋਗ ਦੇ ਨਾਲ ਉਹ ਇੱਥੇ ਲੰਗਰ ਚਲਾਇਆ ਜਾ ਰਿਹਾ, ਜਿੱਥੇ ਦੁੱਧ ਦਾ ਲੰਗਰ, ਉੱਥੇ ਨਾਲ ਪ੍ਰਸ਼ਾਦੇ ਵੀ ਛਕਾਏ ਜਾ ਰਹੇ ਆ। ਤੇ ਅੱਜ ਦਾ ਦਿਨ ਸਾਡੇ ਵਾਸਤੇ ਗੌਰਵਮਈ ਇਤਿਹਾਸ ਹੈ। ਮੈਂ ਇੱਕ ਗੱਲ ਹੋਰ ਸਾਂਝੀ ਕਰਾਂ, ਜੇਕਰ ਅਸੀਂ ਕਹਿੰਦੇ ਆ ਕਿ ਫਤਿਹਗੜ੍ਹ ਸਾਹਿਬ ਦੀ ਧਰਤੀ ਜਾਂ ਜੋਤੀ ਸਰੂਪ ਗੁਰਦੁਆਰਾ, ਜਿੱਥੇ ਕਿ ਮੋਹਰਾਂ ਵਿਛਾ ਕੇ, ਜਿਹਨੂੰ ਅੱਜ ਇਤਿਹਾਸ ਦੇ ਵਿੱਚ ਸਭ ਤੋਂ ਮਹਿੰਗੀ ਧਰਤੀ ਕਿਹਾ ਗਿਆ ਹੈ, ਤੇ ਮੈਂ ਦੂਸਰਾ ਸ਼ਬਦ ਸਾਂਝਾ ਕਰਾਂਗਾ ਕਿ ਜੇ ਸਭ ਤੋਂ ਮਹਿੰਗਾ ਦੁੱਧ ਵਿਕਿਆ ਹੈ ਤੇ ਬਾਬਾ ਮੋਤੀ ਰਾਮ ਜੀ ਦਾ ਦੁੱਧ ਵਿਕਿਆ ਹੈ। ਕਿਉਂ ਕਿ ਉਹਨਾਂ ਨੂੰ ਇਸ ਦੁੱਧ ਦੇ ਗਲਾਸਾਂ ਦੇ ਪਿੱਛੇ ਪੂਰਾ ਪਰਿਵਾਰ ਕੋਹਲੂ ਦੇ ਵਿੱਚ ਪੀੜ ਕੇ ਉਸ ਧਰਤੀ ਦੇ ਉੱਤੇ, ਉਸੇ ਧਰਤੀ ਦੇ ਉੱਤੇ ਹੀ, ਸਰਹੰਦ ਦੀ ਧਰਤੀ ਦੇ ਉੱਤੇ ਉਹਨੂੰ ਸ਼ਹੀਦ ਹੋਣਾ ਪਿਆ, ਉਹਨੂੰ ਪਰਿਵਾਰ ਦੁੱਧ ਦਾ ਕੀਮਤ ਚੁਕਾਉਣੀ ਪਈ। ਤੇ ਐਸੇ ਮਹਾਨ ਸ਼ਖਸੀਅਤ ਦੇ ਨਾਂ ਤੇ ਸੁਸਾਇਟੀ, ਸਭਾ ਔਰ ਮਹਾਨ ਸ਼ਹੀਦ ਸਮੂਹ ਜਿਹੜੇ ਸ਼ਹੀਦ ਹੋਏ, ਉਹਨਾਂ ਨੂੰ ਸਮਰਪਿਤ ਹੁੰਦਿਆਂ ਇਸ ਸੁਸਾਇਟੀ ਵੱਲੋਂ ਜਿਹੜਾ ਉਪਰਾਲਾ ਕੀਤਾ, ਉਹ ਬਹੁਤ ਸ਼ਲਾਘਾਯੋਗ ਹੈ ਤੇ ਹਰ ਸਾਲ ਹੀ ਇਹ ਕੀਤਾ ਜਾਂਦਾ ਹੈ। ਤੇ ਇਤਿਹਾਸ ਦੀਆਂ ਸਤਰਾਂ ਇਹ ਕਹਿੰਦੀਆਂ ਨੇ, ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਆਇਆ। ਇਹ ਤੇ ਉਸ ਵੇਲੇ ਦੀ ਗੱਲ ਸੀ। ਅੱਜ ਪੂਰੇ ਸੰਸਾਰ ਦੇ ਅੰਦਰ ਦੁੱਧ ਦੇ ਲੰਗਰ ਲੱਗ ਗਏ। ਉਹਨਾਂ ਮਹਾਨ ਬਾਬਿਆਂ ਨੂੰ ਯਾਦ ਕਰਦੇ ਹਾਂ ਤੇ ਆਓ ਅਸੀਂ ਵੀ ਇਸ ਗੱਲ ਦਾ ਪ੍ਰਣ ਕਰਦੇ ਹਾਂ ਕਿ ਜਿੰਨਾ ਚਿਰ ਸਾਡੇ 'ਚ ਸਵਾਸ ਨੇ, ਅਸੀਂ ਓਨਾ ਚਿਰ ਉਹਨਾਂ ਮਹਾਨ ਬਾਬਿਆਂ ਨੂੰ ਕੋਟ ਕੋਟ ਪ੍ਰਣਾਮ ਕਰਦੇ ਹਾਂ। ਹਰ ਸਾਲ ਦੀ ਤਰ੍ਹਾਂ ਹਰ ਸਾਲ ਆਪਣੇ ਜਿੰਨੀ ਵੀ ਸਾਡੇ ਕੋਲ ਕਪੈਸਿਟੀ ਹੈ, ਤੁੱਛ ਜਿਹੀ ਇੱਕ ਕੋਸ਼ਿਸ਼ ਹੈ ਸਾਡੀ ਆਪਣੇ ਇਲਾਕੇ ਦੇ ਅੰਦਰ ਕਿ ਅਸੀਂ ਉਹਨਾਂ ਮਹਾਨ ਬਾਬਿਆਂ ਨੂੰ ਯਾਦ ਕਰਦੇ ਹਾਂ, ਇਹ ਸੇਵਾਵਾਂ ਨਿਭਾ ਰਹੇ ਹਾਂ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਇਹ ਲੰਗਰ ਲੱਗਦੇ ਨੇ, ਜੋ ਸਾਡੀ ਸੋਸਾਇਟੀ ਬਾਬਾ ਹਿੰਮਤ ਸਿੰਘ ਕਸ਼ਯਪ ਰਾਜਪੂਤ ਸਭਾ ਨਰੈਣਗੜ੍ਹ ਛੇਹਰਟਾ ਸ੍ਰੀ ਅੰਮ੍ਰਿਤਸਰ ਵੱਲੋਂ ਬਣੀ ਆ। ਕਾਫੀ ਪੁਰਾਣਾ ਸਮਾਂ, ਜੋ ਸਾਡੇ ਵੀਰ ਜੀ ਮੇਜਰ ਸਿੰਘ ਪ੍ਰਿੰਸੀਪਲ ਦੱਸ ਰਹੇ ਸੀ, ਕਾਫੀ ਸਮੇਂ ਨਾਲ ਸਾਡੇ ਨਾਲ ਜੁੜੇ ਨੇ ਤੇ ਹੋਰ ਵੀ ਸਾਡੇ ਵੀਰ ਜਿੰਨੇ ਵੀ ਸਾਡੇ ਨਾਲ ਜੁੜੇ ਨੇ। ਸਾਡੀ ਜੋ ਕਮੇਟੀ 11 ਮੈਂਬਰੀ ਕਮੇਟੀ ਬਣੀ ਆ। ਆਏ ਸਾਲ ਅਸੀਂ ਸਮਾਗਮ ਕਰਾਈਦਾ ਸੀ ਇੱਕ ਦਿਨ, ਤੇ ਫਿਰ ਜਿਹੜੇ ਛੋਟੇ ਵੀਰ ਆਪਣੇ ਨਾਲ ਜੁੜੇ ਨੇ, ਸਾਰੇ ਕਹਿੰਦੇ, ਪ੍ਰਧਾਨ ਜੀ, ਬਾਬਾ ਜੀ ਨੇ ਮੋਤੀ ਰਾਮ ਜੀ ਜਿਹੜੀ ਸ਼ਹੀਦੀ ਪਾਈ ਸੀ, 3 ਦਿਨ ਸੇਵਾ ਕਰਕੇ ਸ਼ਹੀਦੀ ਪਾਈ ਸੀ, ਤੇ ਕਿਉਂ ਨਾ ਹੋ ਸਕੇ ਆਪਾਂ ਜਿਹੜਾ 3 ਦਿਨ ਬਾਬਾ ਜੀ ਦਾ ਦੁੱਧ ਦੇ ਲੰਗਰ ਲਾਇਆ ਕਰੀਏ। ਕਿਉਂ ਬਾਬਾ ਮੋਤੀ ਰਾਮ ਤੇ ਅਸੀਂ ਬਣ ਨਹੀਂ ਸਕਦੇ, ਅਸੀਂ ਉਹਨਾਂ ਦਾ ਫਰਜ਼ ਜਿਹੜੀ ਇਹ ਸਭਾ ਨਿਭਾ ਸਕਦੀ ਆ। ਨਰੈਣਗੜ੍ਹ ਦੀਆਂ ਸੰਗਤਾਂ ਜਿਹੜੀਆਂ ਉਹ ਫਰਜ਼ ਨਿਭਾਉਂਦੀਆਂ ਨੇ। ਹੋਰ ਜਿਹੜੀ ਸਾਡੀ ਕਮੇਟੀ ਬਣੀ ਨੇ, ਹੋਰ ਇਲਾਕੇ ਦੀ ਕਮੇਟੀ ਨੇ, ਜੋ ਸਾਡਾ ਮਹਿਰਾ ਸਮਾਜ ਜਿੰਨਾ ਵੀ ਹੈਗਾ ਇਹ ਇਲਾਕੇ ਦਾ, ਸਾਰਾ ਸਾਨੂੰ ਬੜਾ ਸਹਿਯੋਗ ਦਿੰਦਾ ਨੇ। ਜਦੋਂ ਅਸੀਂ ਪਹਿਲਾ ਸਮਾਗਮ ਕੀਤਾ ਸੀ ਤੇ ਕੋਈ ਸਾਨੂੰ ਨਜ਼ਰ ਨਹੀਂ ਆਉਂਦਾ, ਹੁਣ ਸਾਨੂੰ ਇਸ ਤਰ੍ਹਾਂ ਨਜ਼ਰ ਆਉਂਦਾ ਵੀ ਜਿਸ ਤਰ੍ਹਾਂ ਬੜੀਆਂ ਸਾਡੀਆਂ ਇੱਕ ਦਰਖਤ ਹੁੰਦਾ, ਉਹਦੀਆਂ ਸ਼ਾਖਾਂ ਵੱਧ ਜਾਂਦੀਆਂ ਨਾ, ਇਸ ਤਰ੍ਹਾਂ ਸ਼ਾਖਾਂ ਵੱਧ ਗਈਆਂ ਨੇ। ਹੁਣ ਥਾਂ ਥਾਂ ਤੇ ਬਾਬਾ ਜੀ ਦੇ ਦਿਹਾੜੇ ਮਨਾਏ ਜਾਂਦੇ। ਕੱਲ੍ਹ ਵੀ ਚਾਰ ਪੰਜ ਲੰਗਰ ਸੀ ਸਾਡੇ ਛੇਹਰਟੇ ਰੋਡ ਤੇ ਵੀ, ਤਕਰੀਬਨ ਰੋਜ਼ ਹੀ ਲੰਗਰ ਲੱਗਦੇ ਨੇ। ਸਾਨੂੰ ਬੜੀ ਮਨ ਵਾਲੀ ਖੁਸ਼ੀ ਆ ਵੀ ਸਾਡੀ ਜਿਹੜੀ ਕੌਮ ਆ ਹੁਣ ਜਾਗਰਤ ਹੋਈ ਆ। ਇਸ ਤਰ੍ਹਾਂ ਹੀ ਸਾਰੇ ਸਾਨੂੰ ਸਹਿਯੋਗ ਦਿੰਦੇ ਰਹੋ, ਉਹ ਇਸ ਤਰ੍ਹਾਂ ਹੀ ਅਸੀਂ ਇਹ ਉਪਰਾਲੇ ਕਰਦੇ ਰਹਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਮੋਤੀ ਜਿਨ ਪੁੰਨ ਕਮਾਇਆ, ਗੁਰ ਲਾਲਾਂ ਤਾਈਂ ਦੁੱਧ ਪਿਲਾਇਆ। ਮੈਂ ਸਭਾ ਦਾ ਬਹੁਤ ਬਹੁਤ ਧੰਨਵਾਦ ਕਰਦਾ, ਜਿਹੜੇ ਕਿ ਹਰ ਸਾਲ ਨਰੈਣਗੜ੍ਹ ਵਿਖੇ ਦੁੱਧ ਦਾ ਲੰਗਰ ਲਗਾਉਂਦੇ ਨੇ ਤੇ ਬਹੁਤ ਹੀ ਵੀਰਾਂ ਦਾ ਸਹਿਯੋਗ ਹੈਗਾ ਸਾਰਿਆਂ ਦਾ ਕਿ ਆਪਣੀ ਸੇਵਾ ਕਰਦੇ ਨੇ। ਇੱਕ ਬੱਚਿਆਂ ਨੂੰ ਵੀ ਗਾਂਹ ਤੋਂ ਆਪਾਂ ਇਹ ਚੀਜ਼ ਥੋੜ੍ਹੀ ਕਰਨੀ ਡਿਵੈਲਪ ਕਿ ਬੱਚੇ ਜਿਹੜੇ ਗਾਂਹ ਇਸ ਚੀਜ਼ ਵਿੱਚ ਥੋੜ੍ਹਾ ਜਿਹਾ ਇਤਿਹਾਸ ਬਾਰੇ ਵੀ ਚਾਨਣ ਕਰਾਉਣਾ ਹੈ। ਐਤਕੀਂ ਭਾਈ ਸਾਡੇ ਕੁਲਦੀਪ ਜੰਮੂ ਜੀ ਨੇ ਕੀਤਾ, ਗੁਰਦੁਆਰਾ ਛੇਹਰਟਾ ਸਾਹਿਬ ਪ੍ਰੀਖਿਆ ਕਰਾਈ ਸੀ, ਜੋ ਕਰਾਈ ਸੀ, ਬਹੁਤ ਵਧੀਆ ਉਪਰਾਲਾ ਕੀਤਾ। ਮੈਂ ਕਹਿੰਦਾ ਇਸ ਤਰ੍ਹਾਂ ਹੋਰ ਥੋੜ੍ਹੇ ਉਪਰਾਲੇ ਹੋਣ ਸਾਡੀ ਸਭਾ ਵੱਲੋਂ। ਹੋਰ ਮੈਂ ਇੰਨਾ ਕਹਿੰਦਾ ਆ, ਬਹੁਤ ਬਹੁਤ ਧੰਨਵਾਦ ਕਰਦਾ ਇਸ ਸਭਾ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਨੂੰ ਹੱਥ ਜੋੜ ਕੇ ਇਹਨਾਂ ਵੀਰਾਂ ਨੂੰ ਬੇਨਤੀ ਆ ਕਿ ਮੈਂ ਅਰਦਾਸ ਕਰਦਾ ਕਿ ਵਾਹਿਗੁਰੂ ਇਹਨਾਂ ਦੀ ਚੜ੍ਹਦੀ ਕਲਾ ਕਰੇ ਕਿ ਦੁੱਧ ਦਾ ਲੰਗਰ ਲਗਾਉਂਦੇ ਵੀਰ ਜੰਮੂ ਹੋਣੀਂ ਤੇ ਪ੍ਰਮਾਤਮਾ ਦੀ ਬੜੀ ਮਿਹਰ ਹੈ, ਬਾਬਾ ਜੀ ਦੀ ਮਿਹਰ, ਬਾਬਾ ਫਤਿਹ ਸਿੰਘ ਤੇ ਬਾਬਾ ਜ਼ੋਰਾਵਰ ਸਿੰਘ, ਇਹਨਾਂ ਦੇ ਮਾਤਾ ਗੁਜਰ ਕੌਰ ਦੀ ਯਾਦ ਦੇ ਵਿੱਚ ਜਿਹੜਾ ਦੁੱਧ ਪਿਆ ਬਾਬਾ ਜੀ ਨੇ, ਬਾਬਾ ਮੋਤੀ ਰਾਮ ਮਹਿਰਾ ਜੀ ਨੇ, ਤੇ ਇਹਨਾਂ ਦੀ ਯਾਦ ਨੂੰ ਮਨਾਉਂਦਿਆਂ ਆਇਆਂ ਦੁੱਧ ਪਿਲਾਉਂਦੇ, ਬਹੁਤ ਚੜ੍ਹਦੀ ਕਲਾ ਕਰੇ ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।